ਉਸ ਨੂੰ ਧਮਕੀਆਂ ਮਿਲਣੀਆਂ ਸ਼ੁਰੂ ਹੋਈਆਂ ਕਿ ਲਾਸ਼ਾਂ ਦੀ ਗਿਣਤੀ 25,000 ਤੋਂ 25,001 ਵੀ ਹੋ ਸਕਦੀ ਹੈ, ਭਾਵ ਅਸੀਂ ਤੈਨੂੰ ਵੀ ਮਾਰ ਕੇ ਲਾਵਾਰਸ ਲਾਸ਼ ਵਜੋਂ ਸਾੜ ਸਕਦੇ ਹਾਂ।
ਤਾਂ ਇਹਦੇ ਜਵਾਬਦੇਹੀ ਦੇ ਵਿੱਚ jaswantsinghkhalra ਹੋਰਾਂ ਨੇ ਪ੍ਰੈਸ ਕਾਨਫਰੰਸ ਕੀਤੀ ਤੇ ਉਹਨਾਂ ਨੇ ਉਹਨੂੰ ਓਪਨ ਚੈਲੰਜ ਦਿੱਤਾ ਕੇਪੀਐਸ ਗਿੱਲ ਨੂੰ ਕਿ ਅਸੀਂ ਤੇਰੇ ਨਾਲ ਖੁੱਲੀ ਬਹਿਸ ਕਰਨ ਲਈ, ਡਿਬੇਟ ਕਰਨ ਲਈ ਤਿਆਰ ਹਾਂ। ਅਸੀਂ ਤੈਨੂੰ ਦੱਸਾਂਗੇ ਕਿ ਇਹ ਬੱਚੇ ਕਿੱਥੇ ਨੇ, ਕਿਹੜਾ ਘਰ ਦਾ ਹੀਰਾ ਤੂੰ ਕਿੱਥੇ ਸਾੜਿਆ ਏ ਤੇ ਤੂੰ ਸਾਡੇ ਨਾਲ ਆ ਕੇ ਗੱਲ ਕਰ। ਉਹਨਾਂ ਪ੍ਰੈਸ ਕਾਨਫਰੰਸਾਂ ਦੇ ਦੌਰਾਨ ਹੀ ਇੱਕ ਬਿਆਨ ਹੈ ਜਿਹਦੇ ਵਿੱਚ ਉਹਨਾਂ ਨੇ ਇਹ ਕਿਹਾ ਸੀਗਾ ਕਿ ਮੈਨੂੰ ਇਹ ਤੱਕ ਧਮਕੀ ਮਿਲ ਚੁੱਕੀ ਹੈ ਕਿ ਤੂੰ 25,000 ਲਾਵਾਰਸ ਲਾਸ਼ਾਂ ਦੀ ਗੱਲ ਕਰ ਰਿਹਾ ਪੰਜਾਬ ਦੇ ਵਿੱਚ, ਤਾਂ ਸਾਨੂੰ 25,001 ਦਾ ਵੀ ਜਵਾਬ ਦੇਣਾ ਕੋਈ ਔਖਾ ਨਹੀਂ ਹੋਊਗਾ। ਸੋ ਉਸ ਵੇਲੇ ਕੁਝ ਐਮਪੀ ਜਿਹੜੇ ਲੋਕਲ ਸੀ, ਐਮਐਲਏ ਜਾਂ ਕੁਝ ਹੋਰ ਲੋਕ ਜਿਹੜੇ ਪੰਜਾਬ ਪੁਲਿਸ ਦੇ ਲੋਕਾਂ ਨੂੰ ਜਾਣਦੇ ਸੀ, ਉਹਨਾਂ ਨੇ ਜਿਹੜੇ ਆਪ ਸੁਨੇਹੇ ਭੇਜਣੇ ਸ਼ੁਰੂ ਕਰ ਦਿੱਤੇ ਸੀ ਕਿ ਹੁਣ ਉਹਨਾਂ ਨੇ ਉੱਤੋਂ ਪਰਮਿਸ਼ਨ ਲੈ ਲਈ ਹੋਈ ਹੈ ਸਰਕਾਰ ਤੋਂ ਤੈਨੂੰ ਐਲੀਮੀਨੇਟ ਕਰਨ ਦੀ, ਤੇ ਉਹ ਇਹ ਆਰਡਰ ਕਿਸੇ ਵੇਲੇ ਵੀ ਪੂਰਾ ਕਰ ਸਕਦੇ ਆ। ਸੋ।